ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi Jeevan channel ਨਾਲ। ਬਲਜੀਤ ਦਾ ਬਾਪੂ ਸਵੇਰੇ ਹੀ ਉੱਠ ਖੜਦਾ ਅਤੇ ਸੈਰ ਕਰਨ ਲਈ ਨਿਕਲ ਪੈਂਦਾ। ਦੋ ਪਿੰਡਾਂ ਦੇ ਵਿਚਕਾਰ ਇੱਕ ਗਰਾਊਂਡ ਬਣਿਆ ਸੀ, ਜਿਸ ਵਿੱਚ ਸਿਰਫ ਉਹ ਦੋ ਪਿੰਡਾਂ ਦੇ ਲੋਕ ਹੀ ਸੈਰ ਕਰਦੇ ਸਨ। ਗਰਾਊਂਡ ਕਾਫੀ ਵੱਡੀ ਜਗ੍ਹਾ ਵਿੱਚ ਬਣਿਆ ਹੋਇਆ ਸੀ। ਗਰਾਊਂਡ ਦੇ ਸੂਰਜ ਚੜ੍ਹਦੇ ਵਾਲੇ ਪਾਸੇ ਕਾਫੀ ਸੰਘਣੇ ਪੁਰਾਣੇ ਰੁੱਖ ਲੱਗੇ ਹੋਏ ਸਨ। ਬਲਜੀਤ ਦਾ ਬਾਪੂ ਗਰਾਊਂਡ ਦਾ ਗੇੜਾ ਲਾਉਂਦੇ ਸਮੇਂ ਦਮ ਲੈਣ ਲਈ ਸੰਘਣੇ ਦਰੱਖਤਾਂ ਵਾਲੇ ਪਾਸੇ ਹੀ ਬੈਠ ਜਾਂਦਾ। ਉਸਨੇ ਦੇਖਿਆ ਕਿ ਇੱਕ ਬਹੁਤ ਹੀ ਪੁਰਾਣਾ ਬੋਹੜ ਦਾ ਰੁੱਖ ਸੀ। ਉਸ ਦੇ ਉੱਪਰ ਇੱਕ ਬਾਜ ਦਾ ਘੋਰਨਾ ਸੀ। ਉਸਨੇ ਕਈ ਵਾਰ ਬੋਹੜ ਦੇ ਰੁੱਖ ਥੱਲੇ ਬਿੱਲੀ ਨੂੰ ਫਿਰਦੀ ਦੇਖਿਆ ਸੀ। ਬਲਜੀਤ ਦੇ ਬਾਪੂ ਨੇ ਬਾਜ ਤੇ ਬਿੱਲੀ ਨੂੰ ਕਈ ਵਾਰ ਇਕੱਠੇ ਬੈਠੇ ਵੀ ਦੇਖਿਆ ਸੀ। ਇਹ ਇੱਕ ਕੁਦਰਤ ਦਾ ਕਰਿਸ਼ਮਾ ਹੀ ਸੀ, ਜਦ ਕਿ ਦੋਨੋਂ ਮਾਸਾਹਾਰੀ ਜੀਵ ਇੱਕ ਦੂਜੇ ਦੇ ਦੁਸ਼ਮਣ ਜੀਵ ਹਨ, ਪਰ ਉਹ ਇਕੱਠੇ ਰਹਿੰਦੇ ਸਨ। ਇਸੇ ਤਰ੍ਹਾਂ ਦਿਨ ਗੁਜ਼ਰਦੇ ਗਏ। ਬਲਜੀਤ ਦਾ ਬਾਪੂ ਹਰ ਰੋਜ਼ ਸੈਰ ਕਰਨ ਜਾਂਦਾ ਤੇ ਇਹ ਸਭ ਕੁਝ ਦੇਖਦਾ। ਕੁਝ ਦਿਨ ਗੁਜ਼ਰਨ ਤੋਂ ਬਾਅਦ ਬਿੱਲੀ ਨੇ ਦੋ ਬੱਚਿਆਂ ਨੂੰ ਜਨਮ ਦਿੱਤਾ। ਥੋੜ੍ਹੇ ਦਿਨਾਂ ਬਾਅਦ ਹੀ ਬਿੱਲੀ ਕਾਰ ਦੀ ਲਪੇਟ ਵਿੱਚ ਆ ਗਈ ਅਤੇ ਉਸ ਦੀ ਮੌਤ ਹੋ ਗਈ ਅਤੇ ਬਿੱਲੀ ਦੇ ਬੱਚੇ ਭੁੱਖੇ ਮਿਆਉ ਮਿਆਉ ਦੀ ਆਵਾਜ਼ ਕਰਨ ਲੱਗ ਪਏ। ਜਦੋਂ ਬਾਜ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਬੱਚਿਆਂ ਨੂੰ ਚੁੱਕ ਕੇ ਆਪਣੇ ਘੋਰਨੇ ਵਿੱਚ ਲੈ ਗਿਆ ਅਤੇ ਉਹਨਾਂ ਦਾ ਪਾਲਣ ਪੋਸ਼ਣ ਕਰਨ ਲੱਗ ਪਿਆ ਅਤੇ ਅੱਜ ਵੀ ਕਰ ਰਿਹਾ ਹੈ। ਕੁਝ ਲੋਕਾਂ ਨੇ ਇਸ ਦੀ ਵੀਡੀਓ ਵੀ ਵਾਇਰਲ ਕੀਤੀਆਂ। ਅੱਜ ਕੱਲ੍ਹ ਦੇ ਇਨਸਾਨਾਂ ਨਾਲੋਂ ਤਾਂ ਜਾਨਵਰ ਹੀ ਚੰਗੇ ਹਨ। ਪਰਮਾਤਮਾ ਪਤਾ ਨਹੀਂ ਕਿਹੜੇ ਰੂਪ ਵਿੱਚ ਆ ਕੇ ਜੀਵ ਬਚਾ ਲਵੇ। ਉਹ ਪਰਮਾਤਮਾ ਸਰਵ ਸ਼ਕਤੀਮਾਨ ਹੈ, ਉਸ ਦਾ ਕੋਈ ਰੂਪ ਨਹੀਂ, ਕੋਈ ਆਕਾਰ ਨਹੀਂ। ਸਾਨੂੰ ਸਦਾ ਉਹਦੀ ਰਜ਼ਾ ਵਿੱਚ ਰਹਿਣਾ ਚਾਹੀਦਾ ਹੈ। ਧੰਨਵਾਦ ਜੀ, ਗਲਤੀ ਹੋਵੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।